ਭੁਲੱਥ ਤੋਂ ਵਿਧਾਇਕ ਸੁਖਪਾਲ ਖਹਿਰਾ ਦੀਆਂ ਮੁਸ਼ਕਲਾਂ ਹੁਣ ਵੱਧਦੀਆਂ ਜਾ ਰਹੀਆਂ ਨੇ। ਸੁਖਪਾਲ ਖਹਿਰਾ ਦਾ LINK Lawrence Bishnoi ਤੇ ਜੱਗੂ ਭਗਵਾਨਪੁਰੀਏ ਨਾਲ ਜੋੜਨ ਦੀ ਤਿਆਰੀ ਹੋ ਰਹੀ ਹੈ। ਇਸ ਗੱਲ ਦਾ ਦਾਅਵਾ ਕੀਤਾ ਆ Partap singh Bajwa ਨੇ। ਲੀਡਰ ਆਪੋਜੀਸ਼ਨ Partap singh Bajwa ਉਸ ਵੇਲੇ ਬੋਲਦੇ ਨਜ਼ਰ ਆਏ ਨੇ ਜਦੋਂ ਹੁਣ ਹਾਲ ਹੀ ਦੇ ਵਿੱਚ ਦਰਜ FIR ਦੇ ਮੁਤਲਕ ਬੇਲ ਪਟੀਸ਼ਨ ਦਾਇਰ ਕੀਤੀ ਗਈ ਸੀ, ਉਸ ਦੀ ਸੁਣਵਾਈ ਸੀ ਤੇ ਉਦੋਂ ਖਾਰਜ ਕਰ ਦਿੱਤੀ ਗਈ ਪਟੀਸ਼ਨ ਇੱਕ ਪਾਸੇ ਤਾਂ, ਪਰ ਦੂਜੇ ਪਾਸੇ ਸੁਖਪਾਲ ਖਹਿਰਾ ਦੇ ਮੁਖਾਤਬ ਹੋ ਕੇ ਉਹਨਾਂ ਦੇ ਬਾਰੇ ਲੀਡਰ ਆਪੋਜੀਸ਼ਨ Partap singh Bajwa ਪੁਰਜ਼ੋਰ ਬੋਲਦੇ ਨਜ਼ਰ ਆਏ ਨੇ ਔਰ ਇਹ ਸਾਫ਼ ਤੌਰ ਤੇ ਕਹਿੰਦੇ ਪਏ ਨੇ ਕਿ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਹੁਣ ਇੱਕ ਨਵਾਂ ਮਾਮਲਾ ਘੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦਾ ਸਾਫ਼ ਦਾਅਵਾ ਆ ਕਿ Lawrence Bishnoi ਤੇ ਜੱਗੂ ਭਗਵਾਨਪੁਰੀਏ ਦੇ ਨਾਲ ਨਾਮ ਜੋੜ ਕੇ ਸੁਖਪਾਲ ਖਹਿਰਾ ਨੂੰ ਪੱਕੇ ਤੌਰ ਦੇ ਉੱਤੇ ਜੇਲ੍ਹ ਵਿੱਚ ਰੱਖਣ ਦੀ ਤਿਆਰੀ ਕੀਤੀ ਜਾ ਰਹੀ ਹੈ ਔਰ ਸਿੱਧੇ ਇਲਜ਼ਾਮ ਪੰਜਾਬ ਸਰਕਾਰ ਉੱਤੇ ਮੜ੍ਹੇ ਜਾ ਰਹੇ ਨੇ। ਸੁਖਪਾਲ ਖਹਿਰਾ ਨੂੰ ਜੇਲ੍ਹ ਭੇਜਣ ਦੀ ਜਿਹੜੀ ਨਵੀਂ ਤਿਆਰੀ ਬਾਰੇ ਚਰਚਾ ਕੀਤੀ ਜਾ ਰਹੀ ਹੈ, ਬਾਰੇ ਵੱਡਾ ਖੁਲਾਸਾ ਕਰਦੇ Partap singh Bajwa ਨਜ਼ਰ ਆ ਰਹੇ ਨੇ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਸਾਫ਼ ਕਹਿ ਦਿੱਤਾ ਹੈ ਕਿ ਸੁਖਪਾਲ ਖਹਿਰਾ ਨੂੰ ਪੱਕੇ ਤੌਰ ਦੇ ਉੱਤੇ ਜੇਲ੍ਹ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਵੱਡਾ ਖੁਲਾਸਾ ਕਰ ਦਿੱਤਾ ਹੈ Lawrence Bishnoi ਤੇ ਜੱਗੂ ਭਗਵਾਨਪੁਰੀਏ ਨਾਲ ਆਖਿਰ ਸੁਖਪਾਲ ਖਹਿਰਾ ਦਾ ਕੀ ਤਾਲੁਕ ਹੋ ਸਕਦਾ ਆ, ਇਸ ਉੱਤੇ ਹੁਣ ਚਰਚਾਵਾਂ ਛਿੜਨ ਲੱਗ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਲੰਘੇ ਸਮੇਂ ਦੇ ਵਿੱਚ, ਲੰਘੇ ਸਾਲ ਦੇ ਸਤੰਬਰ ਮਹੀਨੇ ਦੇ ਵਿੱਚ ਸੁਖਪਾਲ ਖਹਿਰਾ ਨੂੰ NDPS act ਦੇ ਅਧੀਨ NDPS ਦੇ ਇਲਜ਼ਾਮਾਂ ਦੇ ਚੱਲਦੇ ਗ੍ਰਿਫਤਾਰ ਕਰ ਲਿਆ ਜਾਂਦਾ। ਸੁਖਪਾਲ ਖਹਿਰਾ ਜੇਲ੍ਹ ਦੇ ਵਿੱਚ ਹੀ ਹੁੰਦੇ ਨੇ, ਉਹਨਾਂ ਦੀਆਂ ਬੇਲ ਪਟੀਸ਼ਨਸ ਲਗਾਤਾਰ ਖਾਰਜ ਹੋ ਰਹੀਆਂ ਹੁੰਦੀਆਂ ਨੇ, ਪਰ ਆਖਰਕਾਰ ਜਦੋਂ ਬੇਲ ਪਟੀਸ਼ਨ ਸਵੀਕਾਰ ਕਰ ਲਈ ਜਾਂਦੀ ਹੈ, ਬੇਲ ਦੀ ਅਰਜ਼ੀ ਸਵੀਕਾਰ ਕਰ ਲਈ ਜਾਂਦੀ ਹੈ ਤੇ ਜਦੋਂ ਬੇਲ ਹੁੰਦੀ ਹੈ ਆਖਰਕਾਰ ਸੁਖਪਾਲ ਖਹਿਰਾ ਦੀ, ਫੌਰੀ ਤੌਰ ਦੇ ਉੱਤੇ ਅੱਧੇ ਘੰਟੇ ਦੇ ਅੰਦਰ ਅੰਦਰ ਦੁਬਾਰਾ ਗ੍ਰਿਫਤਾਰ ਕਰ ਲਿਆ ਜਾਂਦਾ। ਉਦੋਂ ਵੀ ਇਲਜ਼ਾਮ ਲੱਗਦੇ ਨੇ ਕਿ ਗਵਾਹਾਂ ਨੂੰ ਧਮਕਾਇਆ ਗਿਆ ਆ, ਲੋਕਾਂ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਮਹਿਲਾ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਉਹਨਾਂ ਦੇ ਖਿਲਾਫ ਗਵਾਹੀ ਨਾ ਦਿੱਤੀ ਜਾਵੇ। ਅਪਰਾਧਿਕ ਧਮਕੀਆਂ ਦੇਣ ਦੇ ਇਲਜ਼ਾਮ ਸੁਖਪਾਲ ਖਹਿਰਾ ਦੇ ਉੱਤੇ ਲਗਾਏ ਗਏ ਔਰ ਇਸੇ ਨੂੰ ਲੈ ਕੇ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਇਸ ਮਾਮਲੇ ਨੂੰ ਲੈ ਕੇ ਵੀ ਖਾਸਾ ਵਿਵਾਦ ਖੜਾ ਹੋਇਆ ਸੀ, ਕਿਉਂਕਿ ਜੋ ਖਬਰਾਂ ਸਾਹਮਣੇ ਆ ਰਹੀਆਂ ਸੀ, ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ, ਉਹਨਾਂ ਮੁਤਾਬਕ 15 ਸਤੰਬਰ ਨੂੰ ਸੁਖਪਾਲ ਖਹਿਰਾ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਸੀ। ਉਹਨਾਂ ਦੇ ਵੱਲੋਂ ਕੋਈ ਵਿਅਕਤੀ ਗਿਆ ਸੀ ਇਹਨਾਂ ਦੇ ਘਰ ਔਰ ਉੱਥੇ ਜਾ ਕੇ ਇਹ ਧਮਕੀ ਦਿੱਤੀ ਗਈ ਸੀਗੀ, ਪਰ ਦੂਜੇ ਪਾਸੇ ਖਹਿਰਾ ਦੀ ਗ੍ਰਿਫਤਾਰੀ ਉਸ ਤੋਂ ਠੀਕ 15 ਕੁ ਦਿਨ ਬਾਅਦ ਹੋ ਜਾਂਦੀ ਹੈ। ਉਸ ਉੱਤੇ ਵੀ ਵੱਡੇ ਸਵਾਲ ਖੜੇ ਹੋ ਰਹੇ ਹੁੰਦੇ ਨੇ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਸੁਖਪਾਲ ਖਹਿਰਾ ਦੁਬਾਰਾ ਗ੍ਰਿਫਤਾਰ ਕਰ ਲਏ ਜਾਂਦੇ ਨੇ ਔਰ ਗ੍ਰਿਫਤਾਰ ਕਰਕੇ ਕਪੂਰਥਲਾ ਦੀ ਅਦਾਲਤ ਜਿਹੜੀ ਹੈ ਉਹ ਹੁਕਮ ਸੁਣਾ ਦਿੰਦੀ ਹੈ। ਪਰ ਨਾਲ ਦੀ ਨਾਲ ਹੁਣ ਦੁਬਾਰਾ ਉਸੇ ਮਾਮਲੇ ਦੇ ਵਿੱਚ ਜਦੋਂ ਬੇਲ ਲੱਭੀ ਜਾ ਰਹੀ ਹੈ, ਬੇਲ ਪਟੀਸ਼ਨ ਪਾਈ ਗਈ ਹੈ, ਬੇਲ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਸੇ ਨੂੰ ਲੈ ਕੇ ਹੁਣ ਇੱਕ ਹੋਰ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇਸ ਮਾਮਲੇ ਤੋਂ ਬਾਅਦ ਸੁਖਪਾਲ ਖਹਿਰਾ ਦੇ ਖਿਲਾਫ ਇੱਕ ਹੋਰ ਮਾਮਲਾ ਪਾਉਣ ਲਈ ਪੰਜਾਬ ਸਰਕਾਰ ਤਿਆਰ ਹੈ। ਇਹ ਦਾਅਵਾ ਕੀਤਾ ਹੈ Partap singh Bajwa ਨੇ ਔਰ ਉਹਨਾਂ ਦਾ ਸਾਫ਼ ਕਹਿਣਾ ਹੈ ਕਿ Lawrence Bishnoi ਤੇ ਜੱਗੂ ਭਗਵਾਨਪੁਰੀਆ ਨਾਲ ਨਾਮ ਜੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਖਿਰ Partap singh Bajwa ਦਾ ਇਸ ਤਰ੍ਹਾਂ ਕਿਉਂ ਕਹਿਣਾ ਆ, ਉਹਨਾਂ ਨੇ ਹੋਰ ਕਿਹੜੇ ਖੁਲਾਸੇ ਕੀਤੇ ਨੇ, ਆਓ ਸੁਣਾ ਦਿੰਦੇ।
ਕਿ ਕੱਲ ਡੇਟ ਸੀ ਸਰ ਸੁਖਪਾਲ ਸਿੰਘ ਖਹਿਰਾ ਦੀ ਬੇਲ ਦੀ, ਤੇ ਜਿਹੜੀ ਪਹਿਲੇ ਦਫਾ ਲਾਈ ਸੀ 195, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿੱਦਣ ਆਨਰੇਬਲ ਹਾਈ ਕੋਰਟ ਨੇ ਉਹਨਾਂ ਨੂੰ ਬੇਲ ਦਿੱਤੀ, ਬੇਲ ਤੋਂ ਬਾਅਦ ਜਿਸ ਦਿਨ ਬੇਲ ਹੋਣੀ ਸੀ ਉਸ ਦਿਨ ਸਵੇਰ ਦੇ 2 ਵਜੇ ਇੱਕ ਬਿਲਕੁਲ ਫਾਲਸ ਕੇਸ ਦਾਇਰ ਕੀਤਾ ਗਿਆ ਸੋ that ਇਹਨਾਂ ਨੂੰ ਜੇਲ੍ਹ 'ਚ ਰੱਖਿਆ ਜਾਏ। ਇੱਕ ਬਿਆਨ ਲਿਆ ਗਿਆ ਇੱਕ ਆਦਮੀ ਜੇਲ੍ਹ ਦੇ ਵਿੱਚ ਕਸ਼ਮੀਰ ਸਿੰਘ, ਉਹਦੀ ਵਾਈਫ ਕੋਲੋਂ ਕਿ ਕੁਝ ਅਣਪਛਾਤੇ ਬੰਦਿਆਂ ਨੇ ਆ ਕੇ ਘਰ ਮੈਨੂੰ ਡਰਾਇਆ, ਧਮਕਾਇਆ, ਸਾਨੂੰ ਮਾਰਨ ਦੀ ਧਮਕੀ ਦਿੱਤੀ। ਸਰਦਾਰ ਸੁਖਪਾਲ ਸਿੰਘ ਖਹਿਰਾ ਸਾਰਿਆਂ ਤੋਂ ਪਹਿਲੇ ਸਾਰੇ ਪੰਜਾਬੀ ਜਾਣਦੇ ਨੇ, ਅਸੀਂ ਦੱਸਣਾ ਚਾਹੁੰਦੇ ਹਾਂ ਉਹ ਕੋਈ ਪ੍ਰੋਫੈਸ਼ਨਲ ਨਹੀਂ ਨੇ, ਉਹ ਸਿਆਸਤਦਾਨ ਨੇ, ਦੂਜੀ ਪੀੜ੍ਹੀ ਦੇ ਸਿਆਸਤਦਾਨ ਨੇ। ਉਹਨਾਂ ਦੇ ਲੇਟ ਫਾਦਰ ਸਾਹਿਬ ਸੁਖਜਿੰਦਰ ਸਿੰਘ ਜੀ ਇੱਕ ਨਾਮੀ ਪੰਜਾਬ ਦੇ ਪੋਲੀਟੀਸ਼ੀਅਨ ਰਹੇ ਨੇ, ਮਿਨਿਸਟਰ ਰਹੇ, ਐਮਐਲਏ ਰਹੇ ਬਹੁਤ ਦਫਾ। ਸਰਦਾਰ ਸੁਖਪਾਲ ਸਿੰਘ ਖਹਿਰਾ ਖੁਦ 3 ਵਾਰ ਦੇ ਐਮਐਲਏ ਨੇ, ਲੀਡਰ ਆਫ the opposition ਪਹਿਲੇ ਰਹਿ ਚੁੱਕੇ। ਇੰਨੀ ਅਨਫੋਰਚੂਨੇਟ ਗੱਲ ਹੈ ਕਿ ਹਿਊਮਨ ਰਾਈਟਸ ਦੀ ਇੱਥੋਂ ਤੱਕ ਵਾਇਲੇਸ਼ਨਸ ਹੋਣ ਕਿ ਉਸ ਦਿਨ ਝੂਠਾ ਇੱਕ ਕੇਸ ਦਾਇਰ ਕਰ ਦਿੱਤਾ ਜਾਏ ਤੇ ਉਸ ਕੇਸ ਦੀ ਜਿਹੜੀ ਕੱਲ ਬੇਲ ਲੱਗੀ ਸੀ, ਉਸ ਸਾਰਿਆਂ ਨੂੰ ਹੀ ਇਸ ਗੱਲ ਦਾ ਪੂਰਨ ਫੇਥ ਸੀ, ਜੁਡੀਸ਼ਰੀ ਤੇ ਵੀ ਸਾਨੂੰ ਇਸ ਗੱਲ ਦਾ ਯਕੀਨ ਸੀ ਕਿ ਸਾਡਾ ਸਾਥੀ ਜਿਹੜਾ ਉਹ ਕੱਲ ਬੇਲ ਤੇ ਬਾਹਰ ਆ ਜਾਏਗਾ। ਇੱਕ ਜਿਹੜੀ ਬਿਲਕੁਲ ਹੀ ਗੱਲ ਜਿਹੜੀ ਕੋਈ ਮੰਨ ਨਹੀਂ ਸਕਦਾ, ਪੁਲਿਸ ਨੇ ਕੱਲ ਇੱਕ ਆਨਰੇਬਲ ਕੋਰਟ ਨੂੰ ਜਾ ਕੇ ਦਲੀਲ ਦੇ ਦਿੱਤੀ ਕਿ ਜੀ ਪੁਲਿਸ ਇਸ ਟਾਈਮ ਰਾਜਸਥਾਨ ਫਿਰ ਰਹੀ ਹੈ ਤੇ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ ਉਸ ਇਨਫੋਰਮੇਸ਼ਨ ਦੇ ਵਿੱਚ ਇੱਕ ਬਕਾਇਦਾ ਤੌਰ ਝੂਠਾ ਸ਼ਡਯੰਤਰ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਤੇ ਰਚਿਆ ਜਾ ਰਿਹਾ ਹੈ ਆਪ ਦੀ ਸਰਕਾਰ ਤੇ ਭਗਵੰਤ ਮਾਨ ਵੱਲੋਂ, ਜਿਹਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਲਿੰਕ ਕਰ ਰਹੇ ਨੇ Lawrence Bishnoi ਦੇ ਨਾਲ ਤੇ jaggu bhagwanpuria. ਇਸ ਤੋਂ ਹੋਰ ਅਨਫੋਰਚੂਨੇਟ ਕੀ ਗੱਲ ਹੋ ਸਕਦੀ? ਸਮੁੱਚੀ ਪਾਰਟੀ ਸ਼ੁਰੂ ਤੋਂ ਹੀ ਆਲ ਇੰਡੀਆ ਕਾਂਗਰਸ ਸਾਰੀ, ਸਾਡੀ ਪੰਜਾਬ ਪ੍ਰਦੇਸ਼ ਕਾਂਗਰਸ ਸਾਰੀ ਆਪਣੇ ਸਾਥੀ ਨਾਲ ਹੈ। ਸਾਨੂੰ ਪੂਰਨ ਫੇਥ ਹੈ ਸਾਡੇ ਜੁਡੀਸ਼ੀਅਲ ਸਿਸਟਮ ਉੱਤੇ। ਮੇਰੀ ਆਪਣੀ personal appeal as leader of the opposition ਸਾਡੇ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਹੋਏਗੀ ਕਿ ਕਾਈਂਡਲੀ ਤੁਸੀਂ ਖੁਦ ਇੰਟਰਵੀਨ ਕਰੋ। ਇਸ ਕਿਸਮ ਦਾ ਜਿਹੜਾ ਸ਼ਡਯੰਤਰ ਇਹ ਸਰਕਾਰ ਰਚਨਾ ਚਾਹੁੰਦੀ, ਉਹਨੂੰ ਤੁਸੀਂ ਖੁਦ ਇੰਟਰਵੀਨ ਕਰਕੇ, ਕਿਉਂਕਿ ਮੈਂ ਸਮਝਦਾ ਇਹਨਾਂ ਨੇ ਆਨਰੇਬਲ ਹਾਈ ਕੋਰਟ ਦੀ ਖੁਦ ਤੋਹੀਨ ਕਰਨ ਦੀ ਕੋਸ਼ਿਸ਼, ਕੋਰਟ ਨੂੰ ਬਕਾਇਦਾ ਤੌਰ ਗਲਤ ਰਸਤੇ ਵੱਲ ਇਹ ਲੈ ਕੇ ਜਾ ਰਹੇ ਨੇ। ਡੈਮੋਕ੍ਰੇਸੀ ਮੈਂ ਸਮਝਣਾ ਸਹੀ ਮਾਇਨੇ ਦੇ ਵਿੱਚ ਜੋ ਸੈਂਟਰ ਦੀ ਸਰਕਾਰ ਕਰ ਰਹੀ, ਉਹੀ ਗੱਲ ਅੱਜ ਪੰਜਾਬ ਦੀ ਸਰਕਾਰ ਪੰਜਾਬ 'ਚ ਕਰ ਰਹੀ। ਸਾਨੂੰ ਇਹ ਖਦਸ਼ਾ ਹੈ ਕਿ Lawrence Bishnoi ਦਾ ਤੇ jaggu bhagwanpuria ਦਾ ਨਾਂ ਲੈ ਕੇ ਹੋ ਸਕਦਾ ਇਸ ਕਿਸਮ ਦੀ ਕੋਈ ਸਖਤ ਇਹਨਾਂ ਦੇ ਖਿਲਾਫ ਇਸ ਕਿਸਮ ਦੀ ਕੋਈ ਕਾਰਵਾਈ ਤੇ ਕੇਸ ਰਜਿਸਟਰ ਕੀਤਾ ਜਾਏ, ਜਿਹਦੇ ਵਿੱਚ ਘੱਟ ਤੋਂ ਘੱਟ 6 ਮਹੀਨੇ ਜਾਂ ਸਾਲ ਵਾਸਤੇ ਪੱਕੇ ਤੌਰ ਸੁਖਪਾਲ ਸਿੰਘ ਖਹਿਰਾ ਬਾਹਰ ਨਾ ਆ ਸਕੇ। ਕਈ ਕਾਨੂੰਨ ਨਵੇਂ ਬਣੇ ਨੇ, ਸਾਨੂੰ ਜੋ ਰਿਪੋਰਟਸ ਆ ਰਹੀਆਂ ਨੇ, ਕਿਉਂਕਿ ਰਿਪੋਰਟ ਸਾਡੀਆਂ ਵੀ ਜਿਹੜੀਆਂ ਨੇ ਪੁਲਿਸ ਦੀ, ਸਾਡੇ ਵੀ ਅਸੀਂ ਬਹੁਤ ਦੇਰ ਸਰਕਾਰਾਂ 'ਚ ਰਹੇ ਹਾਂ, ਸਾਡੇ ਆਪਣੇ ਲਿੰਕ ਨੇ, ਸੀਨੀਅਰ ਪੁਲਿਸ ਆਫੀਸਰਸ ਨੇ ਬਕਾਇਦਾ ਤੌਰ ਸਾਨੂੰ ਇਤਲਾਹ ਦਿੱਤੀ ਹੈ ਕਿ ਬੜਾ ਸਟ੍ਰਿੰਜੈਂਟ ਲਾਅ ਹੈ ਇੱਕ, ਜੇ ਗੈਂਗਸਟਰਸ ਦੇ ਨਾਲ ਤੁਹਾਡਾ ਨਾਂ ਕਿਸੇ ਢੰਗ ਨਾਲ ਜੋੜ ਦਿੱਤਾ ਜਾਏ ਤੇ ਇਹੋ ਜਿਹੇ ਕਾਨੂੰਨ ਨਵੇਂ ਬਣੇ ਜਿੱਥੇ 6 ਮਹੀਨੇ ਤੁਹਾਨੂੰ ਬਕਾਇਦਾ ਤੌਰ ਕੋਈ ਜ਼ਮਾਨਤ ਦਾ ਮੌਕਾ ਵੀ ਨਹੀਂ ਮਿਲ ਸਕਦਾ। ਸੋ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਵਾਂਗਾ, ਭਗਵੰਤ ਮਾਨ ਜੀ, ਇਸ ਗੱਲੋਂ ਮੁੜੋ। ਇੱਕ ਪਾਸੇ ਤੁਹਾਡੀ ਪਾਰਟੀ ਇੰਡੀਆ ਬਲਾਕ ਦਾ ਹਿੱਸਾ ਬਣੀ, ਤੁਸੀਂ ਆਪਣੇ ਹੀ ਕੁਲੀਗਸ ਨੂੰ ਆਪਣੀ ਪਾਰਟੀ ਦੇ, ਕਿਉਂਕਿ ਤੁਹਾਡੇ ਜਿਹੜੇ ਕਮੀਆਂ ਪੇਸ਼ੀਆਂ ਨੇ ਆਪੋਜੀਸ਼ਨ ਦੇ ਵਿੱਚ, ਆਪੋਜੀਸ਼ਨ ਦਾ ਕੰਮ ਹੈ ਸਰਕਾਰ ਦੀਆਂ ਨਾਕਾਮੀਆਂ, ਸਰਕਾਰ ਦੀਆਂ ਕਮੀਆਂ ਪੇਸ਼ੀਆਂ ਲੋਕਾਂ ਦੇ ਸਾਹਮਣੇ ਲੈ ਕੇ ਆਣੀਆਂ। ਜੇ ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਆਵਾਜ਼ ਸੁਖਪਾਲ ਸਿੰਘ ਖਹਿਰਾ ਜਾਂ ਇੰਡੀਅਨ ਨੈਸ਼ਨਲ ਕਾਂਗਰਸ ਦੀ ਲੀਡਰਸ਼ਿਪ ਦੀ ਬੰਦ ਤੁਸੀਂ ਕਰ ਸਕੋਗੇ, ਬਿਲਕੁਲ ਤੁਹਾਨੂੰ ਮੁਗਾਲਤਾ ਹੈ। ਪਾਰਲੀਮੈਂਟ ਦੀਆਂ ਇਲੈਕਸ਼ਨਾਂ ਦੇ ਵਿੱਚ ਹੀ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਇਹਦੇ ਤੇ ਫਤਵਾ ਦੇ ਦਿੱਤਾ। ਸਾਨੂੰ ਇਹਨਾਂ ਤੋਂ ਕੋਈ ਆਸ ਉਮੀਦ ਹੈ ਨਹੀਂ, ਬਟ ਮੈਂ in spite of that, being the leader of the opposition, ਮੈਂ ਚੀਫ ਮਿਨਿਸਟਰ ਨੂੰ ਕਹਾਂਗਾ ਇਸ ਕੰਮ ਤੋਂ ਗੁਰੇਜ਼ ਕਰੋ। ਇਹ ਗੱਲ ਬਹੁਤ ਮਾੜੀ ਹੈ, ਬੜੇ ਅਨਹੈਲਦੀ ਟ੍ਰੈਡੀਸ਼ਨਸ ਤੁਸੀਂ ਸੈੱਟ ਕਰ ਰਹੇ ਹੋ ਆਂਦੇ ਟਾਈਮ ਵਾਸਤੇ। ਇਹ ਹੈਲਦੀ ਡੈਮੋਕ੍ਰੈਟਿਕ ਟ੍ਰੈਡੀਸ਼ਨਸ ਵਾਸਤੇ ਬਹੁਤ ਘਾਤਕ। ਤੁਸੀਂ ਕਿਹਾ ਸੀ ਇਹ ਬਦਲਾਵ ਲੈ ਕੇ ਆਵਣਗੇ, ਕੀ ਇਹ ਬਦਲਾਵ ਹੈ? ਇੱਥੇ ਸ਼ਰੇਆਮ ਬਦਲੇ ਦੀ ਭਾਵਨਾ। ਤੇ ਮੈਂ ਆਨਰੇਬਲ ਚੀਫ ਜਸਟਿਸ ਸਾਹਿਬ ਨੂੰ ਅਪੀਲ ਕਰਾਂਗਾ ਕਿ ਬਕਾਇਦਾ ਤੌਰ ਇਸ ਕੇਸ ਦੇ ਵਿੱਚ ਇੰਟਰਵੀਨ ਕਰੋ ਤੇ ਤੁਸੀਂ ਪੰਜਾਬ ਦੇ ਇੱਕ ਨਾਮੀ ਲੀਡਰ ਨੂੰ, ਜਿਨ੍ਹਾਂ ਦੀਆਂ ਹਜ਼ਾਰਾਂ ਲੋਕਾਂ ਦੀਆਂ ਭਾਵਨਾਵਾਂ ਜਿਨ੍ਹਾਂ ਨਾਲ ਜੁੜੀਆਂ ਨੇ, ਉਹਨਾਂ ਦੇ ਖਿਲਾਫ ਜਿਹੜੇ ਇੱਕ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋ ਰਹੀ ਹੈ, ਝੂਠੇ ਕੇਸ, ਪੁਲਿਸ ਇਸ ਹੱਦ ਤੱਕ ਜਾ ਸਕਦੀ ਹੈ, ਫਿਰ ਤਾਂ ਤੁਸੀਂ ਕਿਸੇ ਆਰਡੀਨਰੀ ਆਦਮੀ ਨੂੰ ਕੋਈ ਜਸਟਿਸ ਦੀ ਉਮੀਦ ਹੋ ਸਕਦੀ ਹੈ? ਤੋ ਇਹਨੂੰ ਅਸੀਂ ਕੰਡੈਮ ਕਰਾਂਗੇ। ਅੱਜ ਕਾਂਗਰਸ ਸਮੁੱਚੀ ਪਾਰਟੀ, ਕਿਉਂਕਿ ਮੈਂ ਕਾਂਗਰਸ ਪੰਜਾਬ ਪ੍ਰਦੇਸ਼ ਕਾਂਗਰਸ ਦੇ ਆਫਿਸ ਚੋਂ ਬੋਲ ਰਿਹਾ, ਸੁਖਪਾਲ ਸਿੰਘ ਜੀ ਦੇ ਨਾਲ ਹੈ।
ਜੱਜ ਸਾਹਿਬ ਨੂੰ ਵੀ ਮੈਂ ਗੁਜ਼ਾਰਿਸ਼ ਕਰੂੰਗਾ ਤੇ ਭਗਵੰਤ ਮਾਨ ਨੂੰ ਵੀ ਮੈਂ ਗੱਲ ਕਵਾਂਗਾ, ਭਗਵੰਤ ਮਾਨ, ਇਸ ਗੱਲ ਤੇ ਗੁਰੇਜ਼ ਕਰੋ, ਇਸ ਚੱਕਰ 'ਚ ਨਾ ਪਾਓ। ਇਹ ਕੰਮ ਪੰਜਾਬ ਦੀਆਂ ਟ੍ਰੈਡੀਸ਼ਨਸ ਦੇ ਖਿਲਾਫ ਹੈ। ਪੰਜਾਬ ਨੇ ਕਦੀ ਵੀ ਇਸ ਕਿਸਮ ਦੀ ਜ਼ਿਆਦਤੀ ਸਹਿਣ ਨਹੀਂ ਕੀਤੀ। ਭਾਰੀ ਇਹਦਾ ਜਿਹੜਾ ਰਾਜਨੀਤਿਕ ਨੁਕਸਾਨ ਹੈ, ਤੁਹਾਡੀ ਜਮਾਤ ਨੂੰ ਤੇ ਤੁਹਾਨੂੰ ਉਠਾਉਣਾ ਪਏਗਾ। ਮੈਂ ਇੰਨੀ ਹੀ ਗੱਲ ਕਹਿਣਾ।
Subscribe to Oneindia channel and never miss an update.